ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤੇ ਡਿਪਟੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਹੈਗੀ ਆਪਣੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਬਰਕਰਾਰ ਹੈ। ਇਹਦੇ ਵਿੱਚ ਐਫਆਈਆਰ ਨੰਬਰ 176 ਡੇਟਡ 26/12/24 ਨੂੰ ਐਸਆਈ ਬਲਬੀਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਅਨਾਜ ਮੰਡੀ ਕੋਲ ਜਿਹੜਾ ਨਾਕਾ ਲਾਇਆ ਸੀ, ਤਾਂ ਕਰੀਬ 8 ਕੁ ਵਜੇ ਜਿਹੜਾ ਇੱਕ ਵਿਅਕਤੀ ਹੈ ਉਹ ਆਉਂਦਾ ਦਿਖਾਈ ਦਿੰਦਾ, ਜਿਹੜਾ ਮੋਮੀ ਲਿਫਾਫੇ ਨੂੰ ਉਹਦੇ ਹੱਥ ਡਰ ਕੇ ਸਿੱਟ ਦਿੰਦਾ ਤੇ ਉਹਨੂੰ ਚੈੱਕ ਕਰਨ ਤੇ ਜਿਹੜਾ ਉਹ ਨਸ਼ੀਲਾ ਪਦਾਰਥ ਜਾਪਦਾ ਹੈ। ਤੇ ਉਸ ਤੋਂ ਬਾਅਦ ਇੰਚਾਰਜ ਚੌਂਕੀ ਨਿਆ ਨੰਗਲ ਸਬ ਇੰਸਪੈਕਟਰ ਸਰਤਾਜ ਵੱਲੋਂ ਜਿਹੜੀ ਹੈਗੀ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਜਾਂਦੀ ਤੇ ਇਸ ਦੇ ਆਧਾਰ ਤੇ ਜਿਹੜਾ ਉਹਦੇ ਕੋਲ ਜਿਹੜੀ ਰਿਕਵਰੀ ਹੈ, ਕਰੀਬ 29 ਗ੍ਰਾਮ ਜਿਹੜਾ ਹੈਗਾ ਵਾਈਟ ਪਾਊਡਰ ਹੈ ਜਿਹੜਾ ਇਹ ਰਿਕਵਰ ਹੋਇਆ ਜੀ ਉਹਦੇ ਕੋਲੋਂ। ਤੇ ਜੀ ਬਲਾਕ ਦਾ ਰਹਿਣੇ ਵਾਲਾ, ਨਸੀਬਾ ਇਹਦਾ ਨਾਮ ਹੈ, 588 ਦਾ ਮਕਾਨ ਨੰਬਰ ਹੈ।
ਤੇ ਸਰ ਮਾਮਲੇ
ਇਹਦੇ ਵਿੱਚ ਪਹਿਲਾਂ ਇਹਦਾ ਜਿਹੜਾ ਬ੍ਰਦਰ ਹੈ ਸਨੀ, ਉਹ ਵੀ ਮੈਂ ਹੀ ਐਫਆਈਆਰ ਉਹਦੇ ਦਿੱਤੀ ਸੀ ਤੇ ਇਸ ਲਈ ਮਤਲਬ ਪਹਿਲਾਂ ਵੀ ਇਹਦੀ ਸ਼ਮੂਲੀਅਤ ਹੋ ਸਕਦੀ ਇਸ ਕੰਮ ਦੇ ਵਿੱਚ।
ਹਾਂ ਹਾਂ
ਅੱਜ ਇੱਕ ਅਦਾਲਤ ਵਿੱਚ ਪੇਸ਼ ਕੀਤਾ ਤੇ ਇੱਕ ਦਿਨ ਦਾ ਜਿਹੜਾ ਹੈਗਾ ਜੀ ਇਹਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਮਾਨਯੋਗ ਜੱਜ ਸਾਹਿਬ ਨੇ ਜੀ।
ਤੇ ਸਰ, ਲੱਗਦਾ ਕਿ ਜੇ ਸਪਲਾਈ ਕਰਨਾ
ਕਰ ਰਹੇ ਆ ਜੀ ਆਪਾਂ ਇਨਵੈਸਟੀਗੇਟ, ਉਹ ਫਾਰਵਰਡ ਬੈਕਵਰਡਸ ਲਿੰਕਸ ਜਿਹੜੇ ਹੈਗੇ ਆਪਾਂ ਲੱਭ ਰਹੇ ਆ, ਉਹ ਆਪਾਂ ਉਹਨਾਂ ਨੂੰ ਨਾਮਜ਼ਦ ਕਰਾਂਗੇ ਜੀ ਜ਼ਰੂਰ।
ਹਾਂ ਹਾਂ
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤੇ ਡਿਪਟੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਹੈਗੀ ਆਪਣੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਬਰਕਰਾਰ ਹੈ। ਇਹਦੇ ਵਿੱਚ ਐਫਆਈਆਰ ਨੰਬਰ 176 ਡੇਟਡ 26/12/24 ਨੂੰ ਐਸਆਈ ਬਲਬੀਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਅਨਾਜ ਮੰਡੀ ਕੋਲ ਜਿਹੜਾ ਨਾਕਾ ਲਾਇਆ ਸੀ, ਤਾਂ ਕਰੀਬ 8 ਕੁ ਵਜੇ ਜਿਹੜਾ ਇੱਕ ਵਿਅਕਤੀ ਹੈ ਉਹ ਆਉਂਦਾ ਦਿਖਾਈ ਦਿੰਦਾ, ਜਿਹੜਾ ਮੋਮੀ ਲਿਫਾਫੇ ਨੂੰ ਉਹਦੇ ਹੱਥ ਡਰ ਕੇ ਸਿੱਟ ਦਿੰਦਾ ਤੇ ਉਹਨੂੰ ਚੈੱਕ ਕਰਨ ਤੇ ਜਿਹੜਾ ਉਹ ਨਸ਼ੀਲਾ ਪਦਾਰਥ ਜਾਪਦਾ ਹੈ। ਤੇ ਉਸ ਤੋਂ ਬਾਅਦ ਇੰਚਾਰਜ ਚੌਂਕੀ ਨਿਆ ਨੰਗਲ ਸਬ ਇੰਸਪੈਕਟਰ ਸਰਤਾਜ ਵੱਲੋਂ ਜਿਹੜੀ ਹੈਗੀ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਜਾਂਦੀ ਤੇ ਇਸ ਦੇ ਆਧਾਰ ਤੇ ਜਿਹੜਾ ਉਹਦੇ ਕੋਲ ਜਿਹੜੀ ਰਿਕਵਰੀ ਹੈ, ਕਰੀਬ 29 ਗ੍ਰਾਮ ਜਿਹੜਾ ਹੈਗਾ ਵਾਈਟ ਪਾਊਡਰ ਹੈ ਜਿਹੜਾ ਇਹ ਰਿਕਵਰ ਹੋਇਆ ਜੀ ਉਹਦੇ ਕੋਲੋਂ। ਤੇ ਜੀ ਬਲਾਕ ਦਾ ਰਹਿਣੇ ਵਾਲਾ, ਨਸੀਬਾ ਇਹਦਾ ਨਾਮ ਹੈ, 588 ਦਾ ਮਕਾਨ ਨੰਬਰ ਹੈ।
ਤੇ ਸਰ ਮਾਮਲੇ
ਇਹਦੇ ਵਿੱਚ ਪਹਿਲਾਂ ਇਹਦਾ ਜਿਹੜਾ ਬ੍ਰਦਰ ਹੈ ਸਨੀ, ਉਹ ਵੀ ਮੈਂ ਹੀ ਐਫਆਈਆਰ ਉਹਦੇ ਦਿੱਤੀ ਸੀ ਤੇ ਇਸ ਲਈ ਮਤਲਬ ਪਹਿਲਾਂ ਵੀ ਇਹਦੀ ਸ਼ਮੂਲੀਅਤ ਹੋ ਸਕਦੀ ਇਸ ਕੰਮ ਦੇ ਵਿੱਚ।
ਹਾਂ ਹਾਂ
ਅੱਜ ਇੱਕ ਅਦਾਲਤ ਵਿੱਚ ਪੇਸ਼ ਕੀਤਾ ਤੇ ਇੱਕ ਦਿਨ ਦਾ ਜਿਹੜਾ ਹੈਗਾ ਜੀ ਇਹਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਮਾਨਯੋਗ ਜੱਜ ਸਾਹਿਬ ਨੇ ਜੀ।
ਤੇ ਸਰ, ਲੱਗਦਾ ਕਿ ਜੇ ਸਪਲਾਈ ਕਰਨਾ
ਕਰ ਰਹੇ ਆ ਜੀ ਆਪਾਂ ਇਨਵੈਸਟੀਗੇਟ, ਉਹ ਫਾਰਵਰਡ ਬੈਕਵਰਡਸ ਲਿੰਕਸ ਜਿਹੜੇ ਹੈਗੇ ਆਪਾਂ ਲੱਭ ਰਹੇ ਆ, ਉਹ ਆਪਾਂ ਉਹਨਾਂ ਨੂੰ ਨਾਮਜ਼ਦ ਕਰਾਂਗੇ ਜੀ ਜ਼ਰੂਰ।
ਹਾਂ ਹਾਂ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤੇ ਡਿਪਟੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਹੈਗੀ ਆਪਣੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਬਰਕਰਾਰ ਹੈ। ਇਹਦੇ ਵਿੱਚ ਐਫਆਈਆਰ ਨੰਬਰ 176 ਡੇਟਡ 26/12/24 ਨੂੰ ਐਸਆਈ ਬਲਬੀਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਅਨਾਜ ਮੰਡੀ ਕੋਲ ਜਿਹੜਾ ਨਾਕਾ ਲਾਇਆ ਸੀ, ਤਾਂ ਕਰੀਬ 8 ਕੁ ਵਜੇ ਜਿਹੜਾ ਇੱਕ ਵਿਅਕਤੀ ਹੈ ਉਹ ਆਉਂਦਾ ਦਿਖਾਈ ਦਿੰਦਾ, ਜਿਹੜਾ ਮੋਮੀ ਲਿਫਾਫੇ ਨੂੰ ਉਹਦੇ ਹੱਥ ਡਰ ਕੇ ਸਿੱਟ ਦਿੰਦਾ ਤੇ ਉਹਨੂੰ ਚੈੱਕ ਕਰਨ ਤੇ ਜਿਹੜਾ ਉਹ ਨਸ਼ੀਲਾ ਪਦਾਰਥ ਜਾਪਦਾ ਹੈ। ਤੇ ਉਸ ਤੋਂ ਬਾਅਦ ਇੰਚਾਰਜ ਚੌਂਕੀ ਨਿਆ ਨੰਗਲ ਸਬ ਇੰਸਪੈਕਟਰ ਸਰਤਾਜ ਵੱਲੋਂ ਜਿਹੜੀ ਹੈਗੀ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਜਾਂਦੀ ਤੇ ਇਸ ਦੇ ਆਧਾਰ ਤੇ ਜਿਹੜਾ ਉਹਦੇ ਕੋਲ ਜਿਹੜੀ ਰਿਕਵਰੀ ਹੈ, ਕਰੀਬ 29 ਗ੍ਰਾਮ ਜਿਹੜਾ ਹੈਗਾ ਵਾਈਟ ਪਾਊਡਰ ਹੈ ਜਿਹੜਾ ਇਹ ਰਿਕਵਰ ਹੋਇਆ ਜੀ ਉਹਦੇ ਕੋਲੋਂ। ਤੇ ਜੀ ਬਲਾਕ ਦਾ ਰਹਿਣੇ ਵਾਲਾ, ਨਸੀਬਾ ਇਹਦਾ ਨਾਮ ਹੈ, 588 ਦਾ ਮਕਾਨ ਨੰਬਰ ਹੈ।
ਤੇ ਸਰ ਮਾਮਲੇ
ਇਹਦੇ ਵਿੱਚ ਪਹਿਲਾਂ ਇਹਦਾ ਜਿਹੜਾ ਬ੍ਰਦਰ ਹੈ ਸਨੀ, ਉਹ ਵੀ ਮੈਂ ਹੀ FIR ਉਹਨੂੰ ਦਿੱਤੀ ਸੀ ਤੇ ਇਸ ਲਈ ਮਤਲਬ ਪਹਿਲਾਂ ਵੀ ਇਹਦੀ ਸ਼ਮੂਲੀਅਤ ਹੋ ਸਕਦੀ ਇਸ ਕੰਮ ਦੇ ਵਿੱਚ।
ਹਾਂ ਹਾਂ
ਅੱਜ ਇੱਕ ਅਦਾਲਤ ਵਿੱਚ ਪੇਸ਼ ਕੀਤਾ ਤੇ ਇੱਕ ਦਿਨ ਦਾ ਜਿਹੜਾ ਹੈਗਾ ਜੀ ਇਹਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਮਾਨਯੋਗ ਜੱਜ ਸਾਹਿਬ ਨੇ ਜੀ।
ਤੇ ਸਰ, ਲੱਗਦਾ ਕਿ ਜੇ ਸਪਲਾਈ ਕਰਨਾ
ਕਰ ਰਹੇ ਆ ਜੀ ਆਪਾਂ ਇਨਵੈਸਟੀਗੇਟ, ਉਹ ਫਾਰਵਰਡ ਬੈਕਵਰਡਸ ਲਿੰਕਸ ਜਿਹੜੇ ਹੈਗੇ ਆਪਾਂ ਲੱਭ ਰਹੇ ਆ, ਉਹ ਆਪਾਂ ਉਹਨਾਂ ਨੂੰ ਨਾਮਜ਼ਦ ਕਰਾਂਗੇ ਜੀ ਜ਼ਰੂਰ।
ਹਾਂ। ਹਾਂ।